ਉਹ ਮੈਨੂੰ ਮਿਲਿਆ, ਹਮ ਉਮਰ ਸੀ, ਉਹਦੇ ਨਾਲ ਪਿਆਰ ਬਣ ਗਿਆ। ਵੋਟਾਂ ਦੇ ਮਸਲੇ ਦੇ ਵਿੱਚ ਹੀ ਕੋਈ ਗੱਲ ਹੋਈ, ਸਾਡੇ ਨੰਬਰ ਅਸੀਂ ਇੱਕ ਦੂਜੇ ਨਾਲ ਐਕਸਚੇਂਜ ਕਰ ਲਏ, ਕਿਉਂਕਿ ਉਹ ਵੀ ਇੱਥੇ ਸਾਡੇ ਮੈਡਮ ਸਤਕਾਰ ਕੌਰ ਸੀ, ਕਾਂਗਰਸ ਵੱਲੋਂ ਐਮਐਲਏ ਦੀ ਟਿਕਟ ਉਹਨਾਂ ਕੋਲ ਸੀ।
ਹੂੰ
ਉਹਦੇ ਘਰ ਵਾਲੇ ਨਾਲ, ਲਾਡੀ ਗਹਿਰੀ ਨਾਲ ਉਹਦਾ ਸ਼ੇਰੇ ਦਾ ਬਹੁਤ ਪਿਆਰ ਸੀ, ਜਿਸ ਕਾਰਨ ਉਹ ਇਲੈਕਸ਼ਨ ਕੰਪੇਨ ਤੇ ਇੱਥੇ ਆਇਆ ਸੀ ਫਿਰੋਜ਼ਪੁਰ ਦਿਹਾਤੀ ਦੇ ਵਿੱਚ।
ਹੂੰ
ਤੇ ਉਦੋਂ ਤੋਂ ਉਹਦੇ ਨਾਲ ਮੇਰਾ ਪਿਆਰ ਉੱਥੇ ਮਤਲਬ ਬਹੁਤ ਜ਼ਿਆਦਾ ਬਣ ਗਿਆ।
ਹੂੰ
ਇੱਕ ਉਮਰ ਛੋਟੀ ਸੀ, ਇੱਕ ਹਮ ਉਮਰ ਸੀ ਅਸੀਂ ਦੋਵੇਂ ਜਾਣੇ, ਤੇ ਉਹਦੇ ਨਾਲ ਕਾਫੀ ਜ਼ਿਆਦਾ ਪਿਆਰ ਬਣ ਗਿਆ। ਇਕੱਤੀ ਜਨਵਰੀ ਨੂੰ ਪਿਆਰਿਆਂ ਨੇ ਮਰਡਰ ਹੋ ਗਿਆ, ਵੋਟਾਂ ਸੀ ਉਸ ਦਿਨ, ਇਕੱਤੀ ਜਨਵਰੀ ਨੂੰ ਮਰਡਰ ਹੋਇਆ ਔਰ ਸ਼ੇਰੇ ਕੋਲੋਂ ਮਰਡਰ ਹੋ ਗਿਆ।
ਹੂੰ
ਉਹ ਅਸਲ ਦੇ ਵਿੱਚ ਬੰਦਾ ਮਾਰ ਦੇਣ ਦੀ ਨੀਤ ਨਾਲ ਉਹਨੇ ਨਹੀਂ ਉੱਥੇ ਕੋਈ ਗੋਲੀ ਚਲਾਈ, ਲੜਾਈ ਹੋਈ ਤੇ ਸਡਨਲੀ ਬਸ ਉਹ ਮੁੰਡਾ ਜਿਹਦੇ ਫੈਰ ਲੱਗਿਆ ਉਹ ਪੂਰਾ ਹੋ ਗਿਆ ਵਿਚਾਰਾ।
ਹੂੰ
ਉਸ ਤੋਂ ਬਾਅਦ ਚੋਂ ਉਹ ਫਰਾਰ ਹੋ ਗਿਆ ਤੇ ਮੈਂ ਵੀ ਉਹਦੇ ਨਾਲ, ਜਿਵੇਂ ਹੁਣ ਮੇਰੀਆਂ ਫੋਟੋ ਸੀਗੀਆਂ ਉਸ ਦਿਨ ਅਸੀਂ ਇੱਕ ਦੂਜੇ ਨੂੰ ਮਿਲੇ, ਮੇਰੇ ਕੋਲ ਆਉਂਦਾ ਜਾਂਦਾ ਰਿਹਾ, ਮਿਲਦਾ ਰਿਹਾ ਮੈਨੂੰ। ਉਸ ਕਾਰਨ ਹੀ ਅੱਗੇ ਫੋਟੋਆਂ ਥੋੜੀ ਸੱਜਣਤਾਈ ਵੱਧਦੀ ਗਈ, ਇੱਕ ਦੂਜੇ ਨਾਲ ਮੇਲ ਮਿਲਾਪ ਵੱਧਦਾ ਗਿਆ ਤੇ ਉਹ ਚੀਜ਼ ਨੇ ਬਸ ਇਲੈਕਸ਼ਨ ਤੋਂ ਬਾਅਦ ਇਧਰਲੇ ਪਾਸੇ ਨੂੰ ਧੱਕ ਦਿੱਤਾ ਕਿ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਅੱਗੇ।
ਹੂੰ ਪਹਿਲਾ ਪਰਚਾ ਤੁਹਾਡੇ ਤੇ ਕਦੋਂ ਹੋਇਆ ਗੁਰਪ੍ਰੀਤ ਜੀ?
ਪਹਿਲਾ ਪਰਚਾ ਬਾਈ ਮੇਰੇ ਤੇ ਮਲੋਟ ਸਿਟੀ 'ਚ ਸ਼ਾਇਦ ਦਰਜ ਹੋਇਆ ਸੀ। ਮਤਲਬ ਉਸ ਬਾਰੇ ਮੈਨੂੰ ਪਤਾ ਵੀ ਨਹੀਂ ਸੀ ਕੁਛ, ਕੋਈ ਸ਼ੇਰੇ ਨਾਲ ਰਿਲੇਟਡ ਉੱਥੇ ਕੋਈ ਪ੍ਰੋਬਲਮ ਸੀ ਜਾਂ ਕੋਈ ਪਰਚਾ ਦਰਜ ਹੋਇਆ, ਉਹਨਾਂ ਨੇ ਮੈਨੂੰ ਵੀ ਨਾਲ ਨਾਮਜ਼ਦ ਕਰ ਦਿੱਤਾ, ਸ਼ਾਇਦ ਤਿੰਨ ਸੌ ਚੌਂਹਠ ਏ ਦਾ, ਕਿਡਨੈਪਿੰਗ ਦਾ, ਤੇ ਮੈਨੂੰ ਉਹ 'ਚ ਨਾਮਜ਼ਦ ਕਰ ਦਿੱਤਾ।
ਕਾਹਦਾ ਸੀ ਪਰਚਾ ਉਹ? ਹੂੰ
ਬਾਅਦ 'ਚੋਂ ਚਲੋ ਬਰੀ ਹੋ ਗਿਆ ਪਰਚਾ, ਤੇ ਉਸ ਚੀਜ਼ਾਂ ਨੇ ਅੱਗੇ ਸਟੈਪ ਬਾਏ ਸਟੈਪ ਇਹਦੇ ਵਿੱਚ ਸਾਨੂੰ ਧੱਕ ਦਿੱਤਾ, ਤੁਰੇ ਗਏ ਫਿਰ ਅੱਗੇ, ਕਿਉਂਕਿ ਹੁਣ ਜਿੱਦਾਂ ਦਾ ਮਾਹੌਲ ਬਣ ਗਿਆ, ਸੱਜਣ ਵੀ ਉਦਾਂ ਦੇ ਲੱਭਣੇ ਆ ਸਾਰੇ, ਉਦਾਂ ਦੇ ਸੱਜਣ ਲੱਭਣਗੇ, ਉਦਾਂ ਉਹਨਾਂ ਦੇ ਨਾਲ ਆਪਾਂ ਅੱਗੇ ਤੁਰੇ ਜਾਵਾਂਗੇ, ਕਿਉਂਕਿ ਫਿਰ ਹੁਣ ਮੋੜੇ ਦਾ ਤਾਂ ਕੋਈ ਸਿਸਟਮ ਨਹੀਂ ਰਹਿ ਗਿਆ।
ਹੂੰ ਹੂੰ ਹੂੰ
ਜਦੋਂ ਇਦਾਂ ਚੱਲਦਾ ਗਿਆ ਅੱਗੇ ਦੀ ਅੱਗੇ ਦੁਸ਼ਮਣੀਆਂ, ਇੱਕ ਨਾਲ ਇੱਕ ਜੁੜ ਪਿਆ, ਉਹਦੀ ਦੁਸ਼ਮਣੀ ਆ ਉਹ ਵੀ ਫਿਰ ਆਪਦੀ ਹੋ ਗਈ, ਆਪਦੇ ਸੱਜਣਾਂ ਦੀਆਂ ਦੁਸ਼ਮਣੀਆਂ ਵੀ ਆਪਦੀਆਂ ਬਣ ਗਈਆਂ, ਤੇ ਚਲੋ ਬਣਨੀਆਂ ਵੀ ਚਾਹੀਦੀਆਂ ਸੀ ਜਦੋਂ ਸੱਜਣ ਸੀ।
ਹੂੰ
ਇਦਾਂ ਚੱਲਦੇ ਚੱਲਦੇ ਅੱਗੇ ਇਸ ਜਗਤ ਦੇ ਵਿੱਚ ਅੱਗੇ ਸਾਰਾ ਇਨਵੋਲਵ ਹੋ ਗਏ।
ਯਾਨੀ ਕਿ ਪਹਿਲਾ ਪਰਚਾ ਜਿਹੜਾ ਤੁਹਾਡੇ ਤੇ ਹੋਇਆ ਉਹ ਸ਼ੇਰਾ ਖੁੱਬਣ ਦੇ ਨਾਲ ਦੋਸਤੀ ਕਰਕੇ ਹੋਇਆ।
ਬਿਲਕੁਲ, ਹਾਂਜੀ
ਸ਼ੇਰੇ ਖੁੱਬਣ ਵਾਲਾ ਪਰਚਾ ਸੀ, ਉਹ 'ਚ ਤੁਹਾਨੂੰ ਨਾਮਜ਼ਦ ਕਰ ਲਿਆ ਗਿਆ, ਉਸ ਤੋਂ ਬਾਅਦ ਤੁਸੀਂ ਫਰਾਰ ਹੋ ਗਏ।
ਹਾਂਜੀ ਹਾਂ। ਉਸ ਤੋਂ ਬਾਅਦ ਜੋ ਬਈ ਮਤਲਬ ਹੁਣ ਪਰਚੇ ਤਾਂ ਪੰਜਾਹ ਹੋ ਗਏ ਟੋਟਲ, ਮੈਨੂੰ ਅੜਤਾਲੀ ਕੇ ਪੰਜਾਹ ਪਰਚੇ ਸੀ ਮੇਰੇ ਤੇ।
ਹੂੰ
ਫਿਰ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਪਰਚਾ, ਮੰਨ ਲਓ ਜੇ ਮੈਂ ਨਹੀਂ ਵੀ ਹੈਗਾ, ਨਾਲਦਿਆਂ ਨੇ ਕੁਝ ਕੀਤਾ ਤੇ ਉਹਦੇ ਵਿੱਚ ਵੀ ਮੈਨੂੰ ਇਨਵੋਲਵ, ਫਿਰ ਹਰ ਇੱਕ ਥਾਂ ਤੇ ਪੁਲਿਸ ਨੇ ਨਾਲਦਿਆਂ ਨੂੰ ਇਨਵੋਲਵ ਕਰਨਾ ਹੀ ਆ, ਫਿਰ ਨਾਲਦਿਆਂ ਉਹਨਾਂ ਜਗ੍ਹਾ ਤੇ ਮੈਨੂੰ ਇਨਵੋਲਵ ਕਰ ਦੇਗੇ।
ਹੂੰ
ਫਿਰ ਘਰੋਂ ਭੱਜ ਕੇ, ਜਦੋਂ ਆਪਾਂ ਘਰੋਂ ਭੱਜ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਵੀ ਆਪਾਂ ਨੂੰ ਜੋ ਵੀ ਹੋਊਗਾ ਪਰਚਿਆਂ ਦਾ, ਭੱਜੇ ਨੱਠੇ ਰਹੇ ਇੱਕ ਦੂਜੇ ਦੇ ਨਾਲ, ਉਹ ਭੱਜਣ ਕਰਕੇ ਫਿਰ ਮਤਲਬ ਜ਼ਿਆਦਾ ਇਨਵੋਲਵ ਹੋ ਗਏ ਇਹਨਾਂ ਚੀਜ਼ਾਂ ਦੇ ਵਿੱਚ ਅੱਗੇ ਦੀ ਅੱਗੇ।
ਹੂੰ ਪਰ ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਪਰਚਾ ਤੁਹਾਡੇ ਤੇ ਹੋਇਆ ਤੁਹਾਨੂੰ ਪੁਲਿਸ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ ਸੀ ਪਹਿਲੀ ਵਾਰ, ਸ਼ਾਇਦ ਤੁਸੀਂ ਇਸ ਅਪਰਾਧ ਦੀ ਦੁਨੀਆ 'ਚ ਜਾਂਦੇ ਹੀ ਨਾ?
ਹੋ ਸਕਦਾ ਉਹ ਗਲਤੀ ਹੋਵੇ, ਮੈਂ ਨਹੀਂ ਪੇਸ਼ ਹੋਇਆ, ਪਰ ਮੈਨੂੰ ਲੱਗਦਾ ਸੀ ਮੈਂ ਹੈ ਨਹੀਂ, ਮੈਂ ਇਸ ਪਰਚੇ 'ਚ ਇਨਵੋਲਵ ਨਹੀਂ, ਮੈਨੂੰ ਕਿਉਂ ਧੱਕਾ ਕੀਤਾ ਜਾ ਰਿਹਾ ਮੇਰੇ ਨਾਲ।
ਡਰ ਸੀ ਤੁਹਾਡੇ ਮਨ 'ਚ ਪੁਲਿਸ ਕੁੱਟਦੀ ਆ, ਜਾਂ ਕਿਉਂਕਿ ਇੱਕ ਆਮ ਤੌਰ ਤੇ ਕਿਹਾ ਜਾਂਦਾ ਨਾ ਕਿ ਪੁਲਿਸ ਟੌਰਚਰ ਕਰਦੀ ਆ, ਸ਼ਾਇਦ ਪਹਿਲਾ ਪਰਚਾ ਸੀਗਾ ਉਦੋਂ ਤੁਹਾਡੇ ਤੇ।
ਬਿਲਕੁਲ ਡਰ ਸੀ। ਹਾਂ, ਪਹਿਲਾ ਪਰਚਾ ਇਹ ਚੀਜ਼ ਵੀ ਸੀਗੀ ਵੀ ਮੈਂ ਇਨਵੋਲਵ ਨਹੀਂ ਆ, ਖਰੇ ਮੇਰੇ ਨਾਲ ਕੀ ਕਰਨਗੇ।
ਹੂੰ ਹੂੰ
ਉਸ ਚੀਜ਼ ਦਾ ਚਲੋ ਛੋਟਾ ਸੀ, ਨਹੀਂ ਪਤਾ ਸੀ, ਪਰ ਇਨਵੋਲਵ ਵੀ ਨਹੀਂ ਸੀ ਇਹਨਾਂ ਚੀਜ਼ਾਂ ਦੇ ਵਿੱਚ। ਜੇ ਪਹਿਲੋਂ ਇਨਵੋਲਵ ਹੁੰਦੇ ਤਾਂ ਆਪਾਂ ਨੂੰ ਪਤਾ ਹੁੰਦਾ, ਉਸ ਚੀਜ਼ ਨੂੰ ਹੈਂਡਲ ਕਰਦੇ।
ਕਿੰਨੀ ਉਮਰ ਸੀ ਤੁਹਾਡੀ ਉਸ ਵੇਲੇ?
ਹੈ ਉਮਰ ਮੇਰੇ ਹਿਸਾਬ ਨਾਲ ਵੀਰ ਮਹਾ ਹੋਊਗੀ ਤੇਈ ਕੁ ਸਾਲ ਦੀ, ਬਾਈ ਤੇਈ ਸਾਲ ਦੀ।
ਕਿੰਨੀ ਉਮਰ ਸੀ ਤੁਹਾਡੀ ਉਸ ਵੇਲੇ ਜਦੋਂ ਤੁਹਾਡੇ ਤੇ ਪਹਿਲਾ ਪਰਚਾ ਹੋਇਆ? ਬਾਈ ਤੇਈ ਸਾਲ ਦੀ ਉਮਰ 'ਚ ਗੁਰਪ੍ਰੀਤ ਜੀ ਸੋਚਿਆ ਕੀ ਹੋਇਆ ਸੀ ਤੁਸੀਂ ਅੱਗੇ ਕਿਹੜੀ ਫੀਲਡ 'ਚ ਜਾਣਾ, ਕੋਈ ਅਫਸਰ ਬਣਨਾ ਜਾਂ ਖੇਤੀਬਾੜੀ ਕਰਨੀ?
ਅਸਲ ਦੇ ਵਿੱਚ ਮੈਂ ਖੇਤੀਬਾੜੀ ਨੂੰ ਬਾਈ ਪਹਿਲ ਦਿੰਦਾ ਸੀ। ਮੈਂ ਚੰਡੀਗੜ੍ਹ ਪੜ੍ਹਦਾ ਰਿਹਾ, ਉੱਥੋਂ ਵਾਪਸ ਆਣ ਕੇ ਮੈਂ ਭੱਠਾ ਲਾਇਆ, ਭੱਠਾ ਲਾ ਕੇ ਖੇਤੀਬਾੜੀ ਵੀ ਖੁਦ ਆਪ ਵੀ ਕਰਦਾ ਸੀ।
ਹੂੰ ਹੂੰ
ਅਸਲ ਦੇ ਵਿੱਚ ਤਾਂ ਮੈਂ ਇਹੀ ਚਾਹੁੰਦਾ ਸੀ ਕਿ ਮੈਂ ਵਧੀਆ ਤਰੀਕੇ ਨਾਲ ਖੇਤੀਬਾੜੀ ਦੇ ਵਿੱਚ ਮਤਲਬ ਖੁਦ ਕਰਾਂ, ਆਪ ਹੀ ਕਰਾਂ।
ਹੂੰ
ਭੱਠਾ ਵੀ ਮੈਂ ਆਪ ਚਲਾਉਂਦਾ ਸੀ, ਖੇਤੀਬਾੜੀ ਵੀ ਆਪ ਕਰਦਾ ਸੀ, ਪਰ ਉਸ ਟਾਈਮ ਸ਼ਾਇਦ ਪਰਮਾਤਮਾ ਨੂੰ ਮਨਜ਼ੂਰ ਨਹੀਂ।
ਰਿਗਰੈਟ ਹੁੰਦਾ ਕਈ ਵਾਰ ਇਹਨਾਂ ਚੀਜ਼ਾਂ ਦਾ ਕਿ ਤੁਸੀਂ ਇਸ ਲਾਈਨ ਦੇ ਵਿੱਚ ਚਲੇ ਗਏ ਔਰ ਬਹੁਤ ਸਾਰੀਆਂ ਚੀਜ਼ਾਂ ਮਿਸ ਕਰਤੀਆਂ?
ਰਿਗਰੈਟ ਬਈ ਗੱਲ ਇਹ ਆ, ਜੇ ਰਿਗਰੈਟ ਕਵਾਂ ਤੇ ਫਿਰ ਮੈਨੂੰ ਇੰਜ ਲੱਗੂਗਾ ਵੀ ਮੈਂ ਸੱਜਣਤਾਈ ਲਈ ਜੋ ਕੀਤਾ ਉਹ ਗਲਤ ਸੀ।
ਹੂੰ
ਠੀਕ ਆ, ਮੈਂ ਕਹਿਣਾ ਤਾਂ ਇਹ ਆ ਵੀ ਹੁਣ ਨੌਜਵਾਨਾਂ ਨੂੰ ਇਹੀ ਗੱਲ ਵੀ ਕਰੋ ਨਾ, ਇਹ ਚੀਜ਼ ਨਹੀਂ ਕਰਨੀ ਚਾਹੀਦੀ, ਇਧਰਲੇ ਪਾਸੇ ਨਹੀਂ ਜਾਣਾ ਚਾਹੀਦਾ, ਆਪਦਾ ਘਰੇ ਰਹੋ, ਕੰਮ ਕਰਨਾ ਚਾਹੀਦਾ ਵਧੀਆ ਤਰੀਕੇ ਨਾਲ, ਕੋਈ ਵੀ ਬਿਜ਼ਨਸ ਕਰੋ ਵਧੀਆ ਤਰੀਕੇ ਨਾਲ, ਘਰੇ ਰਹਿਣਾ ਚਾਹੀਦਾ ਫੈਮਿਲੀ ਨਾਲ, ਸੱਜਣਾ ਬੇਲੀਆਂ ਨਾਲ।
ਅੱਛਾ। ਹੂੰ
ਪਰ ਹੁਣ ਰਿਗਰੈਟ ਵਾਲਾ ਸ਼ਬਦ ਕਹਿਣਾ ਔਖਾ ਹੈ, ਨਹੀਂ ਕਹਿ ਸਕਦੇ, ਕਿਉਂਕਿ ਸੱਜਣ ਤਾਂ ਕਮਾਏ ਨੇ ਨਾ, ਤਾਂ ਹੈ ਕੋਈ ਮਾੜਾ ਕੰਮ ਕੀਤਾ ਨਹੀਂ, ਤੇ ਜੇ ਕੀਤਾ ਹੋਊਗਾ ਫਿਰ ਰੱਬ ਨੂੰ ਲੇਖਾ ਦੇਣਾ, ਫਿਰ ਦੇਵਾਂਗੇ ਉੱਥੇ ਜਾ ਕੇ।
ਹੂੰ ਤੁਹਾਨੂੰ ਲੱਗਦਾ ਕਿ ਤੁਸੀਂ ਆਪਦੀ ਜ਼ਿੰਦਗੀ 'ਚ ਕੋਈ ਮਾੜਾ ਕੰਮ ਨਹੀਂ ਕੀਤਾ?
ਹਾਂ, ਮੈਨੂੰ ਤਾਂ ਲੱਗਦਾ, ਮੈਂ ਤਾਂ ਇਸ ਚੀਜ਼ ਸੋਚਦਾ ਕਿ ਮੈਂ ਐਸਾ ਚ ਐਦਾਂ ਦਾ ਮਾੜਾ ਕੰਮ ਕੋਈ ਨਹੀਂ ਕੀਤਾ ਕਿ ਮੈਨੂੰ ਤੜਕੇ ਉੱਠ ਕੇ ਜਦੋਂ ਸ਼ੀਸ਼ੇ 'ਚ ਵੇਖ ਕੇ ਪੱਗ ਬੰਨ੍ਹਦਾ ਤੇ ਮੈਨੂੰ ਨੀਵੀਂ ਪਾਉਣੀ ਪੈ ਜਾਏ।
ਹੂੰ
ਐਦਾਂ ਦਾ ਮਾੜਾ ਨਹੀਂ ਕੀਤਾ, ਬਾਕੀ ਮਹਾਰਾਜ ਜਾਣਦਾ, ਤਾਂ ਉਹਨੂੰ ਲੇਖਾ ਦੇਵਾਂਗੇ ਜੋ ਹੋਊਗਾ।
ਅੱਛਾ, ਜਦੋਂ ਪਰਚੇ ਹੋਏ ਫਿਰ ਫੈਮਿਲੀ ਤਾਂ ਬਹੁਤ ਸਫਰ ਕਰਦੀ ਹੈ, ਟਰਬਲ ਕਰਦੀ ਹੈ।
ਬਿਲਕੁਲ ਜੀ, ਫੈਮਿਲੀ ਨੂੰ ਤਾਂ ਸਫਰ ਕਰਨਾ ਹੀ ਹੈ, ਘਰੇ ਆਪਾਂ ਰਹਿੰਦੇ ਨਹੀਂ, ਬੱਚਿਆਂ ਦੇ ਸਿਰ ਤੇ ਨਹੀਂ ਹੈ, ਫੈਮਿਲੀ ਤਾਂ ਸਫਰ ਕਰੂਗੀ ਹਰ ਚੀਜ਼ ਵੱਲੋਂ ਹੀ, ਹੌਲੀ ਹੌਲੀ ਇਨਕਮ ਸੋਰਸਿਸ ਵੱਲੋਂ ਵੀ ਟੁੱਟਦੇ, ਹਰ ਚੀਜ਼ ਵੱਲੋਂ ਹੀ ਹੁੰਦਾ, ਫੈਮਿਲੀ ਤਾਂ ਸਫਰ ਕਰੂਗੀ ਇਸ ਚੀਜ਼ ਨਾਲ।
ਹੂੰ ਹਥਿਆਰ ਈਜ਼ੀਲੀ ਮਿਲ ਜਾਂਦੇ ਸੀਗੇ?
ਹਥਿਆਰ ਵੀਰੇ ਅਸਲ ਦੇ ਵਿੱਚ ਸ਼ੇਰੇ ਵੀਰ ਕੋਲ ਮਤਲਬ ਪਹਿਲੋਂ ਉਹਦਾ ਜੋ ਵੀ ਲਿੰਕ ਸੀਗਾ, ਮੇਰੇ ਮਿਲਣ ਤੋਂ ਪਹਿਲੋਂ ਮੈਨੂੰ ਨਹੀਂ ਸੀ ਪਤਾ।
ਹੂੰ
ਜਦੋਂ ਉਹਨੂੰ ਮੈਂ ਮਿਲਿਆ, ਉਹਦੇ ਕੋਲ ਮਤਲਬ ਵੈਪਨ ਸੀ ਵੀਰ ਕੋਲ, ਸ਼ੇਰੇ ਕੋਲ, ਤੇ ਨਹੀਂ ਆਟੋਮੈਟਿਕ ਨਹੀਂ, ਸੈਮੀ ਆਟੋਮੈਟਿਕ ਵੈਪਨ ਸੀ ਸਾਰੇ, ਜੋ ਮਤਲਬ ਅੱਜ ਹੁਣ ਆਪਾਂ ਪਿਸਟਲ ਦੀ ਗੱਲ ਕਰੀਏ, ਪਿਸਟਲ ਵਗੈਰਾ ਇਹ ਵਾਲੇ ਸੀਗੇ, ਥੋੜੇ ਵਧੀਆ ਸੀਗੇ ਉਹਦੇ ਕੋਲ, ਮਤਲਬ ਈਜ਼ੀ ਸੀ, ਸਾਡੇ ਕੋਲ ਹੈਗੇ ਸੀਗੇ, ਕਿਉਂਕਿ ਸਾਨੂੰ ਇੰਜ ਕਦੀ ਲੱਗੇ ਨਹੀਂ।
ਹੂੰ ਆਟੋਮੈਟਿਕ ਵੈਪਨ ਸੀਗੇ ਸ਼ੇਰਾ ਖੁੱਬਣ ਕੋਲ? ਸੈਮੀ ਆਟੋਮੈਟਿਕ। ਹਾਂ, ਇੰਪੋਰਟਡ ਇੰਪੋਰਟਡ ਵੈਪਨ ਦਾ ਕਹਿੰਦੇ ਸ਼ੌਕੀਨ ਸੀਗਾ ਸ਼ੇਰਾ ਖੁੱਬਣ।
ਹਾਂ ਸ਼੍ਰੀ ਬਿਲਕੁਲ।
ਸ਼ੇਰੇ ਖੁੱਬਣ ਨਾਲ ਕਦੇ ਡਿਸਕਸ ਇਹਨਾਂ ਚੀਜ਼ਾਂ ਤੇ ਕੀਤਾ ਕਿ ਸ਼ੇਰਾ ਕਿਵੇਂ ਇੱਧਰਲੇ ਪਾਸੇ ਆ ਗਿਆ? ਉਹ ਤਾਂ ਉਹ ਵੀ ਐਥਲੀਟ ਸੀਗਾ।
ਹਾਂ, ਬਹੁਤ ਵਧੀਆ ਹੈਮਰ ਦਾ ਪਲੇਅਰ ਸੀ ਜੀ ਉਹ।
ਪਲੇਅਰ ਸੀਗਾ ਬਹੁਤ ਟੌਪ ਦਾ।
ਹਾਂ, ਮਤਲਬ ਜੋ ਚਲੋ ਮੈਨੂੰ ਥੋੜਾ ਬਹੁਤਾ ਬਾਹਲਾ ਚਿਰ ਅਸੀਂ ਇਕੱਠੇ ਰਹਿ ਨਹੀਂ ਪਾਏ, ਕਿਉਂਕਿ ਉਹ ਵੀ ਆਪਦਾ ਪਾਸੇ ਆਸੇ ਰਹਿੰਦਾ ਸੀ, ਮੈਂ ਵੀ ਪਾਸੇ ਆਸੇ, ਅਸੀਂ ਇਕੱਠੇ ਨਹੀਂ ਰਹਿੰਦੇ ਇੱਕ ਥਾਂ ਤੇ ਕਦੇ ਵੀ।
ਹੂੰ ਹੂੰ ਹੂੰ
ਤੇ ਜਦੋਂ ਕਿਤੇ ਮਿਲਦੇ ਉਦੋਂ ਕੋਈ ਘੰਟਾ, ਦੋ ਘੰਟੇ, ਚਾਰ ਘੰਟੇ ਇੱਕ ਦਿਨ, ਉਦੋਂ ਥੋੜੀ ਬਹੁਤੀ ਗੱਲ ਹੁੰਦੀ ਉਹਦੇ ਨਾਲ।
ਹੂੰ
ਪਰ ਉਹ ਵੀ ਇਸ ਲਾਈਨ ਦੇ ਵਿੱਚ ਆ ਕੇ ਕੋਈ ਖੁਸ਼ ਨਹੀਂ ਸੀ।
ਅੱਛਾ।
ਉਹ ਐਦਾਂ ਨਹੀਂ ਸੀ ਵੀ ਉਹ ਚਾਹੁੰਦਾ ਸੀਗਾ ਕਿ ਮੈਂ ਗੈਂਗਸਟਰ ਬਣ ਜਾਣਾ ਜਾਂ ਮੈਂ ਉਹ ਕਰ ਦਿਆਂ।
ਹੂੰ
ਅਸਲ ਦੇ ਵਿੱਚ ਉਹ ਵਧੀਆ ਪਲੇਅਰ ਸੀ ਤੇ ਖੇਡ ਨੂੰ ਪਿਆਰ ਕਰਦਾ ਸੀ। ਮਜਬੂਰੀ ਪਤਾ ਨਹੀਂ ਹੁਣ ਕਿੱਧਰੋਂ ਕਿੱਧਰੋਂ ਸਿਸਟਮ ਬਣਦਾ ਗਿਆ, ਚੱਲਦਾ ਗਿਆ ਤੇ ਫਸਦੇ ਉਹ 'ਚ ਇਨਵੋਲਵ ਹੁੰਦੇ ਗਏ ਅੱਗੇ ਦੀ ਅੱਗੇ, ਗਾਂਹ ਹੀ ਬਹੁਤ ਗਾਂਹ ਲੰਘ ਗਏ।
ਹੂੰ
ਚਲੋ ਅੱਜ ਭਰਾ ਹੈ ਹੀ ਨਹੀਂ ਨਾਲ, ਕੋਲ ਹੀ ਹੈ ਨਹੀਂ ਆਪਣੇ ਉਹ।
ਸ਼ੇਰੇ ਨੂੰ ਵੀ ਚਾਅ ਹੈਗਾ ਸੀ ਕਿ ਮੇਰਾ ਵੀ ਇੱਕ ਵੱਡਾ ਗਰੁੱਪ ਹੋਵੇ, ਮੇਰੀ ਵੀ ਗੈਂਗ ਸਟਰੋਂਗ ਹੋਵੇ, ਔਰ ਉਸ ਤੋਂ ਬਾਅਦ ਤੁਹਾਡੇ ਨਾਲ ਜੁੜਨ ਲੱਗੇ ਕਿ ਗੁਰਪ੍ਰੀਤ ਸਿੰਘ ਸੇਖੋਂ ਹੁਣੀ ਜਾਂ ਉਸ ਤੋਂ ਪਹਿਲਾਂ ਚਲੋ ਗੌਂਡਰ ਹੁਣੀ ਗੈਂਗ ਚਲਾ ਰਹੇ ਆ।
ਨਹੀਂ, ਇਦਾਂ ਦਾ ਵੀਰ ਉਹਨੇ ਕਦੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਵੀ ਆਪਣਾ ਗਰੁੱਪ ਬਹੁਤ ਵੱਡਾ ਹੋਣਾ ਚਾਹੀਦਾ ਤੇ ਆਪਾਂ ਕ੍ਰਾਈਮ 'ਚ ਇਨਵੋਲਵ ਹੋਈਏ।
ਹੂੰ
ਇਦਾਂ ਦੀ ਕਦੇ ਉਹਨੇ ਮੈਨੂੰ ਕੋਈ ਗੱਲ ਨਹੀਂ ਕਹੀ।
ਹੂੰ ਹੂੰ
ਮਤਲਬ ਜਿਹੜੀ ਇੱਕ ਥਿੰਕਿੰਗ ਉਹਦੇ ਬਾਰੇ ਅੱਜ ਬਣੀ ਹੋਈ ਆ, ਉਹਦੇ ਉਹ ਬਿਲਕੁਲ ਉਲਟ ਸੀ।
ਹੂੰ
ਕੋਈ ਇਦਾਂ ਦਾ ਉਹ ਛੋਟੇ ਛੋਟੇ ਬੱਚਿਆਂ ਨੂੰ ਮੈਂ ਵੇਖਿਆ, ਉਹਨੂੰ ਗਲੀ 'ਚ ਤੁਰੇ ਜਾਂਦੇ ਨੂੰ ਉਹਨੇ ਚੱਕ ਕੇ ਉਹਨਾਂ ਨੂੰ ਚੁੰਮਣ ਲੱਗ ਪੈਣਾ, ਜੱਫੀਆਂ ਪਾਉਣ ਲੱਗ ਪੈਣਾ, ਕਿਸੇ ਦੇ ਜਵਾਕ ਨੂੰ ਹੀ।
ਸ਼ੇਰਾ ਖੁੱਬਣ।
ਹਾਂ, ਉਹਦੀ ਗੱਡੀ।